ਸ਼ਾਮੀ ਆਪਾਂ ਤੁਹਾਡੇ ਨਾਲ ਡਿਸਕਸ ਕੀਤਾ ਸੀ ਵੀ ਯੂਐਸ ਦੀ ਸੁਪਰੀਮ ਕੋਰਟ ਨੇ ਇੱਕ ਜਿਹੜਾ ਫੈਸਲਾ ਆਇਆ, ਬਹੁਤ ਵੱਡਾ ਫੈਸਲਾ, ਉਹ ਪ੍ਰੈਜ਼ੀਡੈਂਟ ਟਰੰਪ ਉਹਨਾਂ ਦੇ ਐਡਮਿਨਿਸਟ੍ਰੇਸ਼ਨ ਦੇ ਹੱਕ ਦੇ ਵਿੱਚ ਦਿੱਤਾ ਹੈ, ਜਿਹਦੇ ਵਿੱਚ ਉਹਨਾਂ ਦਾ ਇਹ ਆ ਵੀ ਜਿਹੜਾ ਏਲੀਅਨ ਐਨੀਮੀਜ਼ ਐਕਟ ਯੂਜ਼ ਕੀਤਾ ਜਾ ਰਿਹਾ ਹੈਗਾ ਡਿਪੋਰਟੇਸ਼ਨ ਦੇ ਲਈ, ਖਾਸ ਕਰਕੇ ਜਿਹੜੇ ਲੋਕ ਗੈਂਗਸਟਰ ਆ ਜਾਂ ਕ੍ਰਿਮੀਨਲ ਹੈਗੇ ਆ, ਉਹ ਬਿਲਕੁਲ ਠੀਕ ਹੈਗਾ ਆ। ਸੋ ਉਹਦੇ ਨਾਲ ਜਿਹੜਾ ਇੱਕ ਗਾਰਸੀਆ ਦਾ ਕੇਸ ਸੀ, ਬਹੁਤ ਜ਼ਿਆਦਾ ਇੰਪੋਰਟੈਂਟ ਸੀ, ਜਿਹਦੇ ਵਿੱਚ ਇੱਕ ਜੋ ਜੱਜ ਸੀਗੇ ਉਹਨਾਂ ਨੇ ਇਹ ਕਿਹਾ ਸੀਗਾ, ਜੱਜ ਜੇਮਸ ਬੋਸਬਰਗ ਨੇ, ਵੀ ਕੱਲ ਦੁਪਹਿਰੇ ਬਾਰਾਂ ਵਜੇ ਤਾਈਂ ਉਸ ਨੂੰ ਵਾਪਸ ਲਿਆਂਦਾ ਜਾਵੇ। ਪਰ ਸੁਪਰੀਮ ਕੋਰਟ ਦੇ ਵਿੱਚ ਇਹ ਜੋ ਕੇਸ ਚਲਾ ਗਿਆ ਸੀ। ਸੋ ਸੁਪਰੀਮ ਕੋਰਟ ਨੇ, ਚਾਰ ਜੱਜ ਇੱਕ ਪਾਸੇ ਸੀ, ਤਿੰਨ ਜੱਜ ਇੱਕ ਪਾਸੇ ਸੀ, ਉਹਨਾਂ ਨੇ ਇਹ ਡਿਸੀਜਨ ਦੇ ਦਿੱਤਾ ਵੀ ਟਰੰਪ ਐਡਮਿਨਿਸਟ੍ਰੇਸ਼ਨ ਦੇ ਕੋਲ ਪਾਵਰ ਹੈਗੀ ਆ ਲੋਕਾਂ ਨੂੰ ਉਸ ਜਿਹੜਾ ਸਤਾਰਾਂ ਸੌ ਅਠਾਨਵੇਂ ਦਾ ਵਾਰ ਟਾਈਮ ਲਾਅ ਆ, ਉਹਦੇ ਅੱਗੇ ਉਹਦੇ ਉਹਨੂੰ ਯੂਜ਼ ਕਰਕੇ ਡਿਪੋਰਟ ਕਰਨ ਦੇ ਲਈ, ਜੋ ਕਿ ਆਪਾਂ ਨੂੰ ਪਤਾ ਹੀ ਹੈ ਐਲ ਸੈਲਵਾਡੋਰ ਦੀਆਂ ਜੇਲ੍ਹਾਂ ਦੇ ਵਿੱਚ ਲੋਕਾਂ ਨੂੰ ਭੇਜਿਆ ਜਾ ਰਿਹਾ ਹੈਗਾ ਆ। ਸੋ ਇਹ ਮੇਨ ਕੇਸ ਵੈਨਜ਼ੂਏਲਾ ਦਾ ਨੈਸ਼ਨਲ ਸੀ, ਗਰਸੀਆ ਨਾਮ ਦਾ ਬੰਦਾ, ਜਿਸ ਨੂੰ ਟਰੰਪ ਐਡਮਿਨਿਸਟ੍ਰੇਸ਼ਨ ਜਾਂ ਆਈਸ ਵਾਲਿਆਂ ਨੇ ਇਹ ਕਿਹਾ ਸੀ ਵੀ ਉਹ ਅਲੈਜਡ ਟ੍ਰੈਨ ਡੀ ਅਰਾਗੁਆ ਗੈਂਗ ਜਿਹੜਾ ਆ ਐਮ ਐਸ ਤੇਰਾਂ ਉਹਦਾ ਮੈਂਬਰ ਆ, ਪਰ ਬਾਅਦ ਦੇ ਵਿੱਚ ਉਹਨਾਂ ਨੇ ਆਪਣੀ ਗਲਤੀ ਵੀ ਮੰਨ ਲਈ ਸੀ ਕਿ ਨਹੀਂ, ਕਲੈਰੀਕਲ ਮਿਸਟੇਕ ਹੋਈ ਹੈਗੀ ਆ। ਸੋ ਉਸ ਸੰਬੰਧ ਦੇ ਵਿੱਚ ਜੱਜ ਦੇ ਕੋਲ ਹੀਅਰਿੰਗ ਵੀ ਸੀ, ਜੱਜ ਬੋਸਬਰਗ। ਹੁਣ ਉਹਨਾਂ ਨੇ ਜਿਹੜੀ ਇਸ ਕੇਸ ਦੇ ਵਿੱਚ, ਜੋ ਡਿਪੋਰਟੇਸ਼ਨ ਦੇ ਕੇਸ ਦੇ ਵਿੱਚ ਹੀਅਰਿੰਗ ਸੀ, ਉਹ ਕੈਂਸਲ ਕਰ ਦਿੱਤੀ, ਕਿਉਂਕਿ ਜੋ ਆ ਸੁਪਰੀਮ ਕੋਰਟ ਦਾ ਜਿਹੜਾ ਡਿਸੀਜਨ ਆ ਉਹ ਆ ਗਿਆ ਹੈਗਾ।
ਜੀ ਬਿਲਕੁਲ। ਸੋ ਰਾਸ਼ਟਰਪਤੀ ਟਰੰਪ ਟਰੰਪ ਪ੍ਰਸ਼ਾਸਨ ਨੂੰ ਇਹ ਇੱਕ ਕਹਿ ਸਕਦੇ ਹਾਂ ਵੀ ਗੁੱਡ ਨਿਊਜ਼ ਦੇ ਤੌਰ ਦੇ ਉੱਤੇ ਮਿਲੀ ਆ। ਸੋ ਇਸ ਕਾਨੂੰਨ ਦੇ ਤਹਿਤ ਹਰਜੋਤ ਸਿੰਘ ਜੀ, ਹੁਣ ਇਹਨਾਂ ਨੂੰ ਕਿਸੇ ਅਦਾਲਤ ਦੇ ਕੋਲ ਜਾਣ ਦੀ ਲੋੜ ਨਹੀਂ ਪੈਣੀ ਜਦੋਂ ਵੀ ਕਿਸੇ ਨੂੰ ਡਿਪੋਰਟ ਕਰਨਾ ਆ ਇਸ ਆਧਾਰ ਦੇ ਉੱਤੇ, ਚਾਹੇ ਉਹਨਾਂ ਨੂੰ ਸ਼ੱਕ ਆ ਤੇ ਚਾਹੇ ਉਹਨਾਂ ਨੂੰ ਉਹ ਪੁਸ਼ਟੀ ਆ, ਕਿਉਂਕਿ ਇਨਸਾਨ ਦੇ ਕੋਲ ਮੌਕਾ ਨਹੀਂ ਰਹਿਣਾ ਅਦਾਲਤ ਦੇ ਵਿੱਚ ਆਪਣੇ ਆਪ ਨੂੰ ਨਿਰਦੋਸ਼ ਸਾਬਤ ਕਰਨ ਦਾ, ਜਿੱਦਾਂ ਆਲਰੇਡੀ ਕੁਝ ਲੋਕਾਂ ਦੇ ਨਾਲ ਇਸ ਦੇ ਤਹਿਤ ਹੋ ਚੁੱਕਾ ਹੈਗਾ ਆ। ਸੋ ਹੀਅਰਿੰਗ ਜਿਹੜਾ ਜੁਡੀਸ਼ਰੀ ਆ ਉਹ ਇਸ ਦੇ ਵਿੱਚੋਂ ਲਾਂਭੇ ਜਿਹੜੀ ਉਹ ਹੋ ਜਾਊਗੀ। ਜਿਹੜਾ ਵੀ ਅੱਸੀ ਪੁਆਇੰਟਾਂ ਚੋਂ ਛੇ, ਸੱਤ ਜਾਂ ਅੱਠ ਪੁਆਇੰਟ ਜਿਹਦੇ ਬਣ ਜਾਂਦੇ ਇਹਨਾਂ ਦੀ ਚੈੱਕ ਲਿਸਟ ਦੇ ਹਿਸਾਬ ਦੇ ਨਾਲ ਇਸ ਪਾਲਿਸੀ ਦੇ ਤਹਿਤ, ਤਾਂ ਉਸ ਨੂੰ ਸਿੱਧਿਆਂ ਜਿਹੜਾ ਉਹ ਫੜ ਕੇ ਉਹਦੇ ਵਾਲ ਮੁੰਨ ਕੇ ਤੇ ਬਸ ਤੁਹਾਡੇ ਸਾਹਮਣੇ ਹੀ ਆ ਵੀ ਜਿੱਦਾਂ ਵੀਡੀਓਜ਼ ਆਉਂਦੀਆਂ ਆ, ਅਲ ਸਲਵਾਡੋਰ ਦੀਆਂ ਜੇਲ੍ਹਾਂ ਦੇ ਵਿੱਚ ਉਸ ਨੂੰ ਘੱਲ ਦਿੱਤਾ ਜਿਹੜਾ ਉਹ ਜਾਵੇਗਾ। ਸੋ ਇਹ ਟਰੰਪ ਪ੍ਰਸ਼ਾਸਨ ਦੇ ਲਈ ਬਹੁਤ ਵੱਡੀ ਜਿੱਤ ਆ। ਜਿਹੜਾ ਉਹ ਇਮੀਗ੍ਰੇਸ਼ਨ ਹੁਣ ਕ੍ਰੈਕਡਾਊਨ ਆ ਉਸ ਨੂੰ ਹੋਰ ਸਖਤ ਕਰ ਸਕਦੇ ਆ, ਕਿਉਂਕਿ ਇਹਦੇ ਨਾਲ ਇਹਨਾਂ ਦੀਆਂ ਹੱਥ ਜਿਹੜੇ ਬੱਝੇ ਸੀਗੇ, ਜੱਜ ਬੋਸਬਰਗ ਨੇ ਬੰਨੇ ਸੀ, ਉਹ ਉਹ ਹੁਣ ਖੁੱਲ ਗਏ ਆ, ਕਿਉਂਕਿ ਸੁਪਰੀਮ ਕੋਰਟ ਨੇ ਇਹਨਾਂ ਨੂੰ ਹੁਣ ਇਸ ਬਾਬਤ ਇਜਾਜ਼ਤ ਜਿਹੜੀ ਉਹ ਦੇ ਦਿੱਤੀ ਆ। ਸੋ ਆਪਾਂ ਆਉਂਦੇ ਦਿਨਾਂ ਦੇ ਵਿੱਚ ਇਹ ਸੁਣਾਂਗੇ ਵੀ ਇਸ ਬਾਬਤ ਜਿਹੜੀਆਂ ਤੇਜ਼ੀ ਜਿਹੜੀਆਂ ਹੋਈਆਂ ਆ, ਹੋਰ ਬਹੁਤ ਸਾਰੇ ਜਿਹੜੇ ਗੈਂਗ ਮੈਂਬਰਸ ਆ ਜਾਂ ਜਿਹੜੇ ਕ੍ਰਿਮੀਨਲਸ ਆ, ਉਹਨਾਂ ਨੂੰ ਇਸ ਲਾਅ ਦੇ ਅਧੀਨ, ਏਲੀਅਨ ਜਿਹੜਾ ਐਨੀਮੀਜ਼ ਐਕਟ ਆ, ਉਸ ਦੇ ਅਧੀਨ ਵੱਧ ਤੋਂ ਵੱਧ ਜਿਹੜੇ ਉਹ ਫੜ ਕੇ ਉਹਨਾਂ ਨੇ ਜਿਹੜੇ ਉਹ ਕੱਢੇ ਆ। ਸੋ ਇਹ ਇਸ ਦੇ ਨਾਲ ਨਾਲ ਹਰਜੋਤ ਸਿੰਘ ਜੀ, ਇੱਕ ਹੋਰ ਵੀ ਇਹਨਾਂ ਨੂੰ ਸੁਪਰੀਮ ਕੋਰਟ ਦੇ ਵਿੱਚੋਂ ਜਿੱਤ ਜਿਹੜੀ ਉਹ ਪ੍ਰਾਪਤ ਹੋਈ ਆ। ਟਰੰਪ ਹੁਣਾਂ ਨੇ ਜਿਹੜੇ ਪ੍ਰੋਬੇਸ਼ਨਰੀ ਫੈਡਰਲ EMPLOYEE ਸੀਗੇ, ਉਹਨਾਂ ਨੂੰ ਲਾਹ ਦਿੱਤਾ ਸੀ, ਕੱਢ ਦਿੱਤਾ ਸੀਗਾ ਡੋਜ ਜਦੋਂ ਉਹਦਾ ਕੁਹਾੜਾ ਜਿਹੜਾ ਉਹ ਚੱਲ ਰਿਹਾ ਸੀ। ਤਾਂ ਉਸ ਤੋਂ ਬਾਅਦ ਦੇ ਵਿੱਚ ਕਈ ਜਿਹੜੀਆਂ ਅਦਾਲਤਾਂ ਆ, ਉਹਨਾਂ ਨੇ ਇਸ ਦੇ ਉਲਟ ਫੈਸਲਾ ਸੁਣਾਇਆ ਸੀ। ਇਹਨਾਂ ਦੇ ਪ੍ਰੋਬੇਸ਼ਨ ਦੇ ਉੱਤੇ ਫੈਡਰਲ EMPLOYEES ਆ, ਉਹਨਾਂ ਨੂੰ ਮੁੜ ਦੁਬਾਰਾ ਹਾਇਰ ਕਰਨ ਦੇ ਨਿਰਦੇਸ਼ ਦਿੱਤੇ ਸੀਗੇ। ਪਰ ਸੁਪਰੀਮ ਕੋਰਟ ਨੇ ਇੱਕ ਵਾਰੀ ਫਿਰ ਟਰੰਪ ਪ੍ਰਸ਼ਾਸਨ ਦੀ ਪਿੱਠ ਥਾਪੜਦੇ ਹੋਏ ਉਹ ਕਹਿੰਦੇ ਆ ਵੀ ਟਰੰਪ ਹੁਣੀ ਜਿਹੜੇ ਪ੍ਰੋਬੇਸ਼ਨ ਦੇ ਉੱਤੇ ਫੈਡਰਲ EMPLOYEES ਆ, ਉਹਨਾਂ ਨੂੰ ਜਿਹੜਾ ਫਾਇਰ ਕੀਤਾ ਆ, ਉਹ ਫਾਇਰ ਕੀਤਾ ਜਿਹੜਾ ਉਹ ਰਹਿ ਸਕਦੇ ਆ। ਸੋ ਸੁਪਰੀਮ ਕੋਰਟ ਦੇ ਡਿਸੀਜਨ ਦੇ ਨਾਲ ਲੋਅਰ ਕੋਰਟ ਦੇ ਜਿਹੜਾ ਉਹ ਫੈਸਲਾ ਸੀਗਾ, ਉਸ ਨੂੰ ਹੁਣ ਬਲੌਕ ਕਰ ਦਿੱਤਾ ਗਿਆ ਆ, ਜਿਸ ਦੇ ਤਹਿਤ ਸੋਲਾਂ ਹਜ਼ਾਰ ਪ੍ਰੋਬੇਸ਼ਨਰੀ EMPLOYEES ਆ, ਉਹਨਾਂ ਨੂੰ ਮੁੜ ਦੁਬਾਰਾ ਨੌਕਰੀ ਦੇ ਉੱਤੇ ਰੱਖਣਾ ਸੀ। ਫਾਇਰਡ, ਹਾਇਰਡ, ਫਾਇਰਡ, ਇਹ ਵਿਚਾਰਿਆਂ ਇਹ ਤਾਂ ਹਰਜੋਤ ਸਿੰਘ ਜੀ ਉਹ ਜਿਹੜੀ ਘੜੀ ਦੇ ਪੈਂਡੂਲਮ ਵਰਗਾ ਹਾਲ ਉਹਨਾਂ EMPLOYEES ਦਾ ਹੋ ਗਿਆ। ਉਹਨਾਂ ਨੂੰ ਆਪ ਨਹੀਂ ਪਤਾ ਲੱਗਣਾ ਵੀ ਕੱਲ ਨੂੰ ਸਾਡੇ ਨਾਲ ਉਹਨਾਂ ਦੇ ਨਾਲ ਜਿਹੜਾ ਉਹ ਕੀ ਜਿਹੜਾ ਉਹ ਵਾਪਰਨਾ ਆ। ਦੋ ਜਿਹੜੇ ਲਿਬਰਲ ਜਸਟਿਸ ਆ, ਸੋਨੀਆ ਸੋਟੋਮਾਯੋਰ ਤੇ ਕੇਤਨ ਜੀ ਬਰਾਊਨ ਜੈਕਸਨ, ਇਹਨਾਂ ਦੋਨਾਂ ਨੇ ਪਬਲਿਕਲੀ ਇਸ ਫੈਸਲੇ ਦੇ ਉਲਟ ਜਿਹੜੀ ਜਿਹੜੀ ਉਹ ਸੀਗੀ। ਸੋ ਪੂਰੀਆਂ ਇੰਪਲੀਕੇਸ਼ਨਸ ਇਸ ਫੈਸਲੇ ਦੀਆਂ ਕੀ ਹੋਣਗੀਆਂ, ਇਹਦਾ ਅਜੇ ਕੋਈ ਬਹੁਤਾ ਕਲੀਅਰ ਨਹੀਂ ਹੈਗਾ। ਪਰ ਇਹ ਆ ਵੀ ਹੁਣ ਟਰੰਪ ਪ੍ਰਸ਼ਾਸਨ, ਜਿਨ੍ਹਾਂ ਨੇ ਹਜ਼ਾਰਾਂ ਹੀ ਪ੍ਰੋਬੇਸ਼ਨਰੀ ਫੈਡਰਲ EMPLOYEES ਉਹਨਾਂ ਨੂੰ ਕੱਢਿਆ ਹੋਇਆ ਸੀਗਾ, ਉਹਨਾਂ ਨੂੰ ਦੁਬਾਰਾ ਹਾਇਰ ਕਰਨ ਦਾ ਜਿਹੜਾ ਫੈਸਲਾ ਸੁਣਾਇਆ ਗਿਆ ਸੀ, ਉਹ ਦੁਬਾਰਾ ਹਾਇਰ ਕਰਨ ਦੇ ਉੱਤੇ ਜਿਹੜੀ ਇਹਨਾਂ ਨੇ ਰੋਕ ਲਗਾ ਦਿੱਤੀ ਹੈਗੀ ਆ।
ਜੀ, ਸੋ ਬਿਲਕੁਲ ਇਹ ਜਿਹੜਾ ਕੇਸ ਸੀਗਾ ਏਲੀਅਨ ਐਨੀਮੀਜ਼ ਐਕਟ, ਜਿਹਨੂੰ ਟਰੰਪ ਐਡਮਿਨਿਸਟ੍ਰੇਸ਼ਨ ਯੂਜ਼ ਕਰ ਰਿਹਾ ਲੋਕਾਂ ਨੂੰ ਡਿਪੋਰਟ ਕਰਨ ਦੇ ਲਈ, ਦੋ ਸੌ ਅਠਾਈ ਸਾਲ ਪਹਿਲਾਂ ਯੂਐਸ ਦੀ ਕਾਂਗਰਸ ਨੇ ਪਾਸ ਕੀਤਾ ਸੀ। ਸਿਰਫ ਤਿੰਨ ਵਾਰੀ ਯੂਜ਼ ਹੋਇਆ ਇਹ ਲਾਅ ਪਿਛਲੇ ਦੋ ਸੌ ਅਠਾਈ ਸਾਲਾਂ ਦੇ ਵਿੱਚ, ਵਰਲਡ ਵਾਰ ਅਠਾਰਾਂ ਸੌ ਬਾਰਾਂ ਦੇ ਵਿੱਚ, ਵਰਲਡ ਵਾਰ ਵਨ ਤੇ ਵਰਲਡ ਵਾਰ ਟੂ, ਤੇ ਹੁਣ ਇਹ ਚੌਥੀ ਵਾਰੀ ਟਰੰਪ ਐਡਮਿਨਿਸਟ੍ਰੇਸ਼ਨ ਯੂਜ਼ ਕਰ ਰਿਹਾ ਹੈਗਾ ਇਹਨਾਂ ਲੋਕਾਂ ਨੂੰ ਡਿਪੋਰਟ ਕਰਨ ਦੇ ਲਈ। ਪਹਿਲਾਂ ਮੇਰੇ ਤੋਂ ਜੋ ਸੁਪਰੀਮ ਕੋਰਟ ਦੀ ਰੂਲਿੰਗ ਚਾਰ ਤਿੰਨ ਕਹਿ ਹੋ ਗਈ ਸੀ, ਐਕਚੁਅਲੀ ਪੰਜ ਜੋ ਇਹਦੇ ਹੱਕ ਵਿੱਚ ਸੀ, ਚਾਰ ਜਣੇ ਅਗੇਂਸਟ ਸੀਗੇ। ਸੋ ਪੰਜ ਜਣਿਆਂ ਨੇ ਕਿਹਾ ਵੀ ਹਾਂ, Trump administration Aliens Enemy Act ਦੇ ਤਹਿਤ ਜੋ ਪ੍ਰੋਸੀਡਿੰਗ ਕਰ ਰਿਹਾ ਉਹ ਉਹ ਠੀਕ ਹੈਗੀਆਂ, ਉਹ ਜਿਹੜਾ ਜੱਜ ਪਹਿਲਾਂ ਰੋਜ਼ਨਬਰਗ ਆ ਉਹਦੇ ਏਰੀਏ ਦੇ ਵਿੱਚ ਨਹੀਂ ਆਉਂਦੀਆਂ ਹੈਗੀਆਂ ਸੋ ਇਹ ਸੁਪਰੀਮ ਕੋਰਟ ਦੀ ਰੂਲਿੰਗ ਆ, ਬੜੀ ਖਤਰਨਾਕ ਰੂਲਿੰਗ ਆ, ਇਹਦਾ ਬਹੁਤ ਸਾਰਾ ਜਿਹੜਾ ਅਸਰ ਪਊਗਾ।
ਜੀ।